ਬਾਈ ਬਾਈ ਕਹਿੰਦਾ ਆਪਾਂ ਵੱਢਣ ਵਾਲੇ ਨੂੰ ਨੀ ਕਿਸੇ ਨੂੰ ਦੇਣਾ, ਕੋਈ ਸ਼ੌਂਕ ਵਾਸਤੇ ਕੋਈ ਰੱਖਣ ਵਾਲਾ ਭਰਾ ਲੈ ਜੇ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਕਸੋਖਾਨੇ ਪਿੰਡ ਤੋਂ ਆ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਬਾਈ ਹਰਜਸ ਦੇ ਘਰੋਂ ਵੀਡੀਓ ਦੋਸਤੋ। ਬਾਈ ਨੇ ਆਹ ਕੱਟਾ ਸੇਲ ਕਰਨਾ। ਉਮਰ ਆ ਤਕਰੀਬਨ ਇਹਦੀ ਕਿੰਨੀ ਵੀ? ਅੱਠ ਕੁ ਮਹੀਨੇ, ਅੱਠ ਨੌ ਕੁ ਮਹੀਨੇ ਉਮਰ ਆ। ਜਮਾ ਘਰੇਲੂ ਕੰਮ ਆ ਬਾਈ। ਬਾਈ ਕਹਿੰਦਾ ਆਪਾਂ ਵੱਢਣ ਵਾਲੇ ਨੂੰ ਨੀ ਕਿਸੇ ਨੂੰ ਦੇਣਾ, ਕੋਈ ਸ਼ੌਂਕ ਵਾਸਤੇ ਕੋਈ ਰੱਖਣ ਵਾਲਾ ਭਰਾ ਲੈ ਜੇ। ਹੈ ਸੀਮਨ ਦਾ ਹਨਾ ਬਾਈ?
ਹਾਂ ਬਾਈ।
ਚੰਗੇ ਟੀਕੇ ਦਾ ਕੱਟਾ, ਝੂਠ ਨਹੀਂ ਬਾਈ ਕਹਿੰਦਾ ਆਪਾਂ ਮਾਰਦੇ ਵੀ ਐਵੇਂ ਕਹਿ ਦਈਏ ਫਲਾਨੇ ਦਾ ਗਾ। ਤੇ ਉਮਰ ਇਹਦੀ ਆ ਗਈ ਅੱਠ ਤੋਂ ਨੌ ਮਹੀਨੇ ਹਨਾ ਬਾਈ ਹਰਜਸ?
ਹਾਂਜੀ ਹਾਂਜੀ।
ਹੂੰ ਤੇ ਨੰਬਰ ਬੋਲਿਓ ਵੀਰੇ ਆਪਦਾ ਤੁਸੀਂ।
ਚੁਰਾਨਵੇਂ ਛੇ ਤੇਤੀ ਜੀ, ਬਾਈ ਛੇ ਅੱਸੀ ਜੀ।
ਹਾਂਜੀ, ਚੁਰਾਨਵੇਂ ਛੇ ਸੌ ਤੇਤੀ ਬਾਈ ਛੇ ਸੌ ਅੱਸੀ।
ਹਾਂਜੀ।
ਹੂੰ ਆਹ ਦੇਖੋ ਵਧੀਆ ਕੱਟਾ ਜੰਮਿਆ ਪਲਿਆ ਦੋਸਤੋ, ਸਰੀਰ ਢਾਂਚੇ ਦਾ ਵੀ ਵਧੀਆ ਹੈਗਾ। ਆਹ ਦੇਖੋ ਸਿੰਗ ਸੁੰਗ ਵਧੀਆ ਐਨ ਗੋਲ ਕਰ ਜੂਗਾ ਕਿਸੇ ਭਰਾ ਨੇ ਨਾ। ਮੋਹਰਾ ਨਸਲ ਦਾ ਵਧੀਆ ਬੱਚਾ ਹੈਗਾ। ਤੇ ਆਹ ਦੇਖੋ ਗੋਲ ਮਟੋਲ ਪਿਆ ਜਮਾ, ਟੈਸਟੀਕਲਾਂ ਦਾ ਵਧੀਆ ਬਣੂਗਾ ਵੀਰੇ। ਤੋਰ ਲਗੇ ਇਹਨੂੰ ਮਾੜਾ ਜਿਹਾ ਕਿ ਇੱਥੇ ਭੱਜ ਭੱਜੇ ਨਾ ਚੰਗਾ, ਖੜਿਆ ਡਰਦਾ ਹੈਗਾ ਮੈਂ ਭੱਜੂਗਾ ਪੱਕੇ 'ਚ ਸੱਟ ਪੇਟ ਨਾ ਖਾ ਲੇ।
ਭੱਜੂਗਾ।
ਤੇ ਮੁੱਲ ਕੀ ਕਰਦੇ ਹੋ ਬਾਈ ਇਹਦਾ ਜਾਇਜ਼?
ਬਸ ਪੱਚੀ ਕੁ ਹਜ਼ਾਰ ਬਾਈ।
ਵੀ ਪੱਚੀ ਦਾ ਛੱਡੂਗੀ, ਮਾੜਾ ਮੋਟਾ ਮਾਨਤਾ ਨਹੀਂ ਹੋਊਗਾ ਵੀ ਪੱਚੀ ਚੋਂ।
ਹਾਂ ਬਾਈ, ਉਹ ਹੋ ਜੂ ਬਾਈ। ਹਾਂ।
ਪੱਚੀ ਹਜ਼ਾਰ ਚੋਂ ਦੋਸਤੋ ਬਾਈ ਕਹਿੰਦਾ ਕੋਈ ਉਹੋ ਜਿਹਾ ਮਾੜਾ ਮੋਟਾ ਮਾਨਤਾ ਨਹੀਂ ਹੋਊਗਾ। ਬਾਈ ਵੀਡੀਓ ਦੇ ਮੂਹਰੇ ਆਉਣ ਤੋਂ ਸੰਗਦਾ, ਕਹਿੰਦਾ ਸਾਡੇ ਰਿਸ਼ਤੇਦਾਰ ਕਹਿਣਗੇ ਯਾਰ ਕੱਟਾ ਵੇਚੀ ਜਾਂਦਾ। ਆਹ ਦੇਖੋ ਵੀਰੇ, ਕਈ ਵਾਰੀ ਬੰਦਾ ਵੀਡੀਓ ਤੋਂ ਸੰਗਦੇ ਹੁੰਦੇ। ਤੇ ਆਹ ਭਾਈ ਕੱਟਾ ਹੈਗਾ, ਪਿੰਡ ਕਸੋਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਈਆਂ ਦੀ ਮੌੜ ਮੰਡੀ ਆ। ਜਿਹੜੇ ਭਰਾ ਨੂੰ ਫਿੱਟ ਆਊ ਕੋਲੇ ਆ ਜਿਓ, ਤੇ ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ।